ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਜਿੱਥੇ ਆਪਾਂ ਆਉਣਾ ਸੀ, ਡੀ ਮਾਰਟ। ਥੋੜਾ ਜਿਹਾ ਰਾਸ਼ਨ ਪਾਣੀ ਖਤਮ ਸੀ, ਉਹ ਲੈਣ ਆਏ ਆ। ਤੇ ਨਾਲੇ ਕੁਛ ਅਵਤਾਰ ਨੂੰ ਕੰਮ ਸੀ ਆਫਿਸ ਦਾ, ਉੱਧਰ ਆਏ ਨੇ। ਆਪਾਂ ਦੋ ਤਿੰਨ ਕੰਮ ਕਰਨੇ ਨੇ। ਤੇ ਪਹਿਲਾਂ ਵਲੌਗ ਆਪਾਂ ਕਾਫੀ ਪਾਏ ਡੀ ਮਾਰਟ ਦੇ। ਦੇਖਦੇ ਹਾਂ ਜੇ ਟਾਈਮ ਲੱਗਿਆ ਬਣਾਵਾਂਗੇ, ਨਹੀਂ ਤਾਂ ਬਸ ਥੋੜਾ ਬਹੁਤਾ ਸਮਾਨ ਲੈ ਕੇ ਫਿਰ ਅਸੀਂ ਵਾਪਸ ਜਾਣਾ। ਦਮਨ ਖਾ ਰਹੀ ਬਰਗਰ। ਦਮਨ, ਆ ਜਾ ਛੇਤੀ। ਦਮਨ ਲੱਗੀ ਪਈ। ਬੜਾ ਅੱਜ ਸੰਡੇ ਆ ਤਾਂ ਰਸ਼ ਪੂਰਾ ਫੁੱਲ ਆ। ਗੱਡੀ ਲਈ ਪਾਰਕਿੰਗ ਮਸਾਂ ਮਿਲੀ। ਆਪਣੀ ਵੀ ਬਾਹਲੀ ਪਿੱਛੇ ਜਿਹੀ ਲੱਗੀ ਗੱਡੀ, ਬਾਕੀ ਸਾਰੀਆਂ ਉਹ ਨੇ। ਅੱਗੇ ਉਹ ਆ ਗਿਆ ਨਾ ਥੰਮਾ ਜਿਹਾ।
ਤਾਂ ਆਪਾਂ ਪਿਛਲੀ ਵਾਰ ਲੈ ਕੇ ਗਏ ਸੀ, 2 ਮਹੀਨੇ ਚੱਲ ਗਿਆ ਆਪਣਾ। 2 ਮਹੀਨੇ ਬਾਅਦ ਆਪਾਂ ਆ ਰਹੇ ਹਾਂ।
ਪਾਪਾ ਨੇ ਚਾਬੀ ਜੇਬ 'ਚ ਪਾ ਲਈ, ਲੌਕ ਕਰਨ ਦੀ ਕੀ ਲੋੜ ਆ? ਹੈਂ? ਲੌਕ ਕਰਨ ਦੀ ਕੀ ਲੋੜ ਆ ਤੈਨੂੰ?
ਇਹ ਕੀ ਹੋਇਆ? ਗੱਡੀ ਚੱਲਦੀ ਝੱਟ।
ਦੇਖਿਆ, ਆਹ ਦੇਖ ਲਓ ਹੁਣ ਕੰਮ। ਰੀਨਾ ਕਲਸੀ ਭੈਣਾ, ਦੇਖ ਲਓ ਹੁਣ। ਹਰਪਾਲ ਭਾਜੀ, ਦੇਖ ਲਓ ਹੁਣ।
ਲੌਕ ਤਾਂ ਹੀ ਨਹੀਂ।
ਹੁਣ ਗਲਤੀ ਕਿਹਦੀ ਇਹ? ਇਹ ਮੇਰੀ ਹੈ ਯਾਰ, ਇੰਨਾ ਭੁਲੱਕੜ ਬੰਦਾ।
ਪਤਾ ਹੀ ਨਹੀਂ ਲੱਗਦਾ, ਇੰਨੀ ਸਾਇਲੈਂਟ ਹੈ, ਇੰਨੀ ਸਾਇਲੈਂਟ ਹੈ ਜਿੰਨੀ ਕਹਿ ਦੇ।
ਬਸ ਤਿੰਦਰ ਕੋਲ ਡੇਹਲੋਂ ਵਾਲੀ ਦੀਦੀ ਨੇ ਮੇਰੇ ਨਾਲ ਵੱਲ ਦੀ ਗੱਲ ਕਰਨੀ।
ਉਹ ਗੱਲ ਤਾਂ ਜਿਹਨੇ ਕਰਨੀ ਕਰਨੀ ਆ, ਮੈਂ ਗੱਡੀ ਦੀ ਗੱਲ ਕਰਾਂ, ਹਲੇ ਵੀ ਨਹੀਂ ਦੇਖ ਲਿਆ, ਐਂ ਲੱਗ ਰਿਹਾ ਬੰਦ ਪਈ ਹੈ। ਲੈ, ਪਤਾ ਲੱਗਿਆ? ਕੁਝ ਵੀ ਨਹੀਂ ਪਤਾ ਲੱਗ ਰਿਹਾ। ਆ ਲੈਣਾ ਅੱਡੀਆਂ ਕੁੱਚਣ ਨੂੰ।
ਅੱਡੀਆਂ ਹੁਣ ਸਰਦੀਆਂ 'ਚ ਜਰਾਬਾਂ ਪੈਣੀਆਂ, ਅੱਡੀਆਂ ਕੁੱਚਣ ਦੀ ਲੋੜ ਹੀ ਨਹੀਂ ਪੈਣੀ।
ਨਾਲ ਇਹ ਨਾਲ ਅੱਡੀਆਂ ਕੁੱਚ ਲਓ, ਇਹਦੇ ਨਾਲ ਸਕਰਬ ਕਰ ਲਓ, ਇਹਦੇ ਨਾਲ ਫਿਰ ਉਹਨੂੰ ਮੈਲ ਜਿਹੀ ਨੂੰ ਪਰਾਂ ਲਾ ਲਓ, ਸਾਰਾ ਕੁਝ ਇਹ 'ਚ ਫੈਸਿਲਿਟੀ ਅਵੇਲੇਬਲ ਹੈ ਇਹ 'ਚ।
ਸਾਰਾ ਪਤਾ। ਅਸੀਂ ਆ ਗਏ ਡੀ ਮਾਰਟ ਤੇ ਅਵਤਾਰ ਦੀ ਮੇਰੇ ਲੜਾਈ ਹੋ ਰਹੀ ਹੈ, ਅਵਤਾਰ ਉੱਚੀ ਉੱਚੀ ਬੋਲ ਰਹੇ ਨੇ। ਮੈਂ ਕਿਹਾ ਹੌਲੀ ਬੋਲੋ। ਦਮਨ, ਆਪਾਂ ਸ਼ੈਂਪੂ ਲੈਣਾ ਕਿਹੜਾ? ਉਹ ਉਧਰ ਹੀ ਆ ਜਾਓ ਫੇਸ ਵਾਸ਼ ਲਈ। ਹਾਂ, ਸਾਬਣ। ਹੈਂਡ ਵਾਸ਼ ਤੋਂ ਲੈਣਾ ਦਮਨ? ਹੈਂਡ ਵਾਸ਼ ਵਧੀਆ ਜਿਹਾ ਲੈਣਾ ਯਾਰ, ਖੁਸ਼ਬੂ ਸੋਹਣੀ ਆਵੇ।
ਹੈਂਡ ਵਾਸ਼।
ਦੱਸ ਦਮਨ, ਪਿਛਲੀ ਵਾਰ ਆਪਾਂ ਇਹ ਲੈ ਕੇ ਗਏ ਹਾਂ।
ਅੱਛਾ, ਆਹ ਵਾਲੇ ਹੈਂਡ ਵਾਸ਼ ਚ ਕਹਿ ਰਹੇ ਹੋ?
ਲਾਲ ਪਰੀ ਦਾ। ਹਾਂ, ਹੋਰ ਕਿਹੜਾ ਹੈਂਡ ਵਾਸ਼ ਲਈਏ?
ਇਹ ਇੱਕ ਆਹ ਗੁਲਾਬੋਂ ਵਾਲਾ ਲੈ ਲਓ।
ਗੁਲਾਬੋ ਵਾਲਾ ਨਹੀਂ ਲੈਣਾ, ਡੈਟੋਲ।
ਆ ਇੰਨਾ ਕੁ ਲੈਣਾ ਫੇਸ ਵਾਸ਼।
ਫੇਸ ਵਾਸ਼ ਨਹੀਂ ਹੈਗਾ।
ਹਾਂ, ਹੈਂਡ ਵਾਸ਼।
ਆ
ਚੰਦਨ ਵਾਲਾ
ਬਾਈ 1 ਗੈਟ 1 ਫ੍ਰੀ ਹੈ।
ਤੇਰਾ ਆਹ ਚੰਦਨ ਵਾਲਾ।
ਚੰਦਨ ਵਾਲਾ ਰਹਿਣ ਦੋ, ਇਹ ਆਪਾਂ ਹੈ ਹੱਥ ਵਾਸ਼ ਕਰਨਾ। ਸਾਈਡ ਤੇ ਹੋ ਜਾਓ।
ਉਹ ਉਹਨਾਂ ਚੋਂ ਇੱਧਰ ਰੱਖੇ ਹੋਏ ਨੇ, ਉਹੀ ਚੀਜ਼ਾਂ ਨੇ।
ਉੱਥੇ ਸਿੱਧੇ ਨੇ, ਇੱਥੇ ਟੇਢੇ ਹੋਣਾ ਪੈਂਦਾ।
ਆਹ ਦੇਖ ਲੈ,
ਆਹ ਹੀ ਲੈ ਲਓ ਥੱਲੇ ਜਿਹੜਾ।
ਆਹ ਲੈ ਕੇ ਦੇਖੀਏ।
ਨਹੀਂ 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 ਨਹੀਂ, ਇਹਦਾ ਆਹ ਲੈ ਲਓ ਪਿੰਕ ਵਾਲਾ।
ਇਹ ਤਾਂ ਕੀਟਾਣੂ ਮਾਰਨ ਵਾਸਤੇ।
ਆਹ ਉਹ ਗੁਲਾਬ ਦੀ ਖੁਸ਼ਬੂ ਆਇਆ ਕਰੂਗੀ ਤੈਨੂੰ,
ਹੂੰ।
ਆਹ ਕਿਹੜਾ?
ਆ ਵੀ ਸੋਹਣਾ।
ਇਹ ਚਮੇਲੀ ਦੀ ਖੁਸ਼ਬੂ ਆਇਆ ਕਰੂਗੀ।
ਰੇਜ਼। ਇਹੀ ਤਾਂ ਆਉਣੀ ਹੈ। ਯਾਰ ਕੋਈ ਸਮਝ ਹੀ ਨਹੀਂ ਲੱਗਦੀ ਹੈਗੀ। ਬੰਦਾ ਪਰਚੂਨ ਦੀ ਦੁਕਾਨ ਤੇ ਜਾਏ, ਬਸ ਮੋਟੀਆਂ ਮੋਟੀਆਂ ਚੀਜ਼ਾਂ ਦੱਸੇ ਤੇ ਲੈ ਆਵੇ। ਇੱਥੇ ਆ ਕੇ ਤਾਂ ਬੰਦਾ ਕਨਫਿਊਜ਼ ਹੋ ਜਾਂਦਾ ਕਿ ਕੀ ਲਈਏ, ਕੀ ਲਈਏ, ਕੀ ਲਈਏ।
ਆਹ ਹੀ ਲੈਣਾ ਸੀ, ਆਹ ਚੀਜ਼ਾਂ ਵਧੀਆ ਨੇ। Cool wash.
ਇਹੀ ਚੀਜ਼ ਲੈ ਲੈ ਜਾਂ ਫਿਰ ਇਹਨਾਂ ਚੋਂ ਲੈ ਲੈ, ਆਹ ਦੇਖ ਆਹ। ਜਾਂ ਫਿਰ ਇਹਨਾਂ ਦਾ ਆਹ ਹੈ ਟੋਟਲ ਲਿਕੁਇਡ ਹੈਂਡ ਵਾਸ਼।
ਫਿਰ ਆਹ ਲੈ ਲਓ।
ਚਲਾ ਲੈ, ਦਮੂ ਨੇ ਕਹਤਾ ਲੈ ਲਓ।
ਚਮੇਲੀ ਦੀ ਖੁਸ਼ਬੂ ਆਇਆ ਕਰੂਗੀ, ਜਿਵੇਂ ਪਾਪਾ ਨੇ ਕਿਹਾ, ਲਵੈਂਡਰ।
ਮੈਂ ਕਿਹਾ ਸੀ ਥੋੜਾ ਜਿਹਾ ਸਮਾਨ ਲਿਆਉਣਾ, ਤੁਸੀਂ ਜ਼ਿਆਦਾ ਇਕੱਠਾ ਕਰ ਲਿਆ। ਹਾਂਜੀ, ਗੁੱਡ ਮਾਰਨਿੰਗ ਜੀ। ਤੇ ਲਓ, ਰਾਤ ਅਸੀਂ ਆ ਗਏ ਸੀ ਤੇ ਰਾਤ ਲੇਟ ਹੋ ਗਏ, ਵਲੌਗ ਨਹੀਂ ਸ਼ੂਟ ਕੀਤਾ। ਤੇ ਰਾਤ ਸਾਡੇ ਪਿਆ ਬਹੁਤ ਮੀਂਹ ਜਦੋਂ ਆਪਾਂ ਲਾਈਵ ਹੋਏ ਸੀ। ਤੇ ਇੱਧਰ ਅੱਜ ਆਪਾਂ ਡਿਊਟੀ ਲਾਈ ਸਵੇਰੇ ਸਵੇਰੇ ਅਵਤਾਰ ਦੀ। ਇੱਥੇ ਫੇਰ ਚਿੜੀ ਫਸ ਗਈ ਵਿਚਾਰੀ। ਇੱਥੇ ਤੁਸੀਂ ਪਹਿਲਾਂ ਵੀ ਦੇਖਿਆ ਫਸ ਜਾਂਦੀਆਂ ਨੇ। ਆਹ ਇੱਧਰ ਡਿਊਟੀ ਲੱਗੀ ਹੋਈ। ਇਹ ਇੱਧਰੋਂ ਫਿਰ ਕਮਰੇ 'ਚ ਉਹ ਗਈ, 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 ਗਈ। ਕੱਢ ਦੋ, ਕੱਢ ਦੋ, ਕੱਢ ਦੋ। ਫੜ, ਫੜ, ਵੱਜੀ ਵਿਚਾਰੀ ਨਾਲ। ਲੈ ਆਓ, ਇੱਧਰ ਲੈ ਆਓ, ਵਿਹੜੇ 'ਚ ਛੱਡ ਦਿੰਦੇ ਆ। ਕਿੱਧਰ ਲੈ ਕੇ ਜਾ ਰਹੇ ਹੋ? ਵੱਜਿਆ ਤਾਂ ਮੂੰਹ ਵੱਜਿਆ। ਐ ਕਾਹਤੋਂ ਪਈ? ਪਾਣੀ ਪਿਆ ਦੋ।
ਥੱਕ ਗਈ ਵਿਚਾਰੀ।
ਹਾਏ ਹਾਏ।
ਹੋਰ ਇਹਨੇ ਅੰਦਰ ਹੀ ਮਰ ਮੁਰ ਜਾਣਾ ਸੀਗਾ।
ਹੋਰ ਵਿਚਾਰੀ ਉਧਰੋਂ ਨਿਕਲਣ ਨੂੰ ਸ਼ੀਸ਼ੇ ਨੇ ਨਾ, ਜਗ੍ਹਾ ਨਹੀਂ ਹੈਗੀ। ਪਾਣੀ ਪਿਆ ਦੋ ਥੋੜਾ ਜਿਹਾ। ਆ ਸੀ, ਆ ਸੀ, ਇੱਥੇ ਰੱਖੋ, ਪਾਣੀ ਪਿਆਓ।
ਪਾਣੀ ਕਿੱਥੇ ਪੀਣਾ ਇਹਨੇ?
ਪੀ ਲੂਗੀ, ਪੀ ਲੂਗੀ।
ਇਹ ਉੱਡਣ ਦੀ ਕਾਹਲੀ।
ਦਿਖਾਇਓ, ਫਤਿਹ ਦੇਖੂਗਾ। ਫਤਿਹ, ਆ ਦੇਖੋ ਨਿੱਕੀ ਜੀ ਕਿੰਨੀ ਸੋਹਣੀ, ਆਏ ਆਏ ਆਏ, ਵਿਚਾਰੀ ਦੀ ਜਾਨ ਬਚ ਗਈ, ਸ਼ੁਕਰ ਹੈ। ਆ ਵੱਜਿਆ, ਆ ਵੱਜਿਆ ਸਿਰ 'ਚ, ਦੇਖੋ ਇਹਦੇ। ਰੱਖੋ ਮਾੜਾ ਜਿਹਾ ਥੱਲੇ, ਪਾਣੀ ਪੀਂਦੀ। ਪੀ ਲੈ ਪਾਣੀ ਕਾਟੋ, ਪਾਣੀ ਪੀ ਲੈ। ਨਾ ਤੇ ਛੱਡੋ ਭਲਾ।
ਇਹ ਕੈਦ ਚ ਹੈ ਇਹ।
ਨਹੀਂ, ਨਹੀਂ, ਛੱਡ ਦੋ ਇਹਨੂੰ, ਛੱਡ ਦੋ। ਇੱਥੇ ਰੱਖ ਦੋ, ਇੱਥੇ ਰੱਖੋ।
ਪੰਜੇ ਤੇ ਬਿਠਾਵਾਂ?
ਹਾਂ, ਬਟ ਇਹਨੇ ਉੱਡ ਜਾਣਾ ਮਿੰਟ ਮਾਰ। ਇਹ ਸੱਟ ਲੱਗ ਗਈ ਉਤਾਰ ਲੱਤ ਤੇ, ਸੱਟ ਲੱਗ ਗਈ ਵਿਚਾਰੀ ਦੇ। ਛੱਡ ਦੋ, ਛੱਡ ਦੋ। ਹਾਂ, ਸੱਟ ਲੱਗ ਗਈ। ਓ ਹੋ ਹੋ ਹੋ। ਛੱਡ ਦੋ, ਛੱਡ ਦੋ, ਛੱਡ ਦੋ। ਉਹ ਉੱਡ ਗਈ। ਮੈਂ ਤਾਂ ਕਿਹਾ ਸੱਟ ਲੱਗੀ, ਭੱਜ ਗਈ। ਤੇ ਸੂਰਜ ਚੜ੍ਹ ਗਿਆ। ਰਾਤ ਮੀਂਹ ਪਿਆ ਤੇ ਠੰਡ ਫੇਰ ਘਟ ਗਈ ਏ। ਮੇਰੇ ਬਾਲਾਂ ਬੂਲਾਂ ਤੇ ਨਾ ਜਾਇਓ, ਬਾਲ ਮੇਰੇ ਬੜੇ ਖਿਲਰੇ ਪਏ ਨੇ, ਸਵੇਰੇ ਸਵੇਰੇ ਦਾ ਟਾਈਮ ਆ। ਤੇ ਕੱਲ੍ਹ ਦਾ ਮੀਂਹ ਪੈਣ ਕਰਕੇ ਨਾ ਰਾਤ ਦਾ, ਕੱਲ੍ਹ ਬੜੀ ਸੋਹਣੀ ਹਵਾ ਚੱਲਦੀ ਸੀ, ਠੰਡੀ ਠੰਡੀ, ਲੱਗਦਾ ਸੀ ਕਿ ਸਿਆਲ ਆ ਗਿਆ। ਤੇ ਅੱਜ ਰਾਤ ਜਦੋਂ ਮੀਂਹ ਪਿਆ ਤੇ ਅੱਜ ਠੰਡ ਜਮਾਂ ਹੀ ਘੱਟ ਆ ਤੇ ਮੌਸਮ ਵੀ ਸਾਫ਼ ਹੋ ਗਿਆ, ਜਿਹੜੀ ਧੂੜ ਜਿਹੀ ਚੜ੍ਹੀ ਸੀ ਲੱਥ ਗਈ ਸਾਰੀ।
ਪਰ ਦਸੰਬਰ ਦਾ ਮਹੀਨਾ ਹੈ, ਮਤਲਬ ਠੀਕ ਠੀਕ ਹੀ ਰਿਹਾ ਹਾਲੇ ਤੱਕ, ਵੱਡੇ ਵੱਡੇ ਕੋਟ ਨਹੀਂ ਪਾਉਣੇ ਪਏ ਹਾਲੇ ਤੱਕ।
ਹਾਂ, ਹਜੇ ਤੱਕ ਬਸ, ਹਜੇ ਤਾਂ ਇਨਰ ਉਨਰ ਵੀ ਨਹੀਂ ਪਾਏ, ਪਜਾਮੀਆਂ ਗਰਮ ਕੁਛ ਨਹੀਂ ਚੱਲ ਰਿਹਾ, ਐਂ ਹੀ ਚੱਲਦਾ ਪਿਆ। ਤੇ ਦਮਨ ਚਲੀ ਗਈ ਹੈ ਸਕੂਲ ਤੇ ਹੁਣ ਆਪਾਂ ਇਹਨਾਂ ਨੂੰ ਭੇਜੀਏ ਆਫਿਸ ਤੇ ਆਪਣੇ ਕਰੀਏ ਕੰਮ ਕਾਰ। ਕਾਫੀ ਕੰਮ ਕਾਰ ਪਏ ਨੇ। ਆਹ ਕੀ ਡਸਟਬਿਨ 'ਚ ਲਿਫਾਫਾ ਪਾਇਆ, ਸਾਰਾ ਤਾਂ ਡਿੱਗ ਗਿਆ ਹੈਂ।
ਉਹ ਫਿਰ ਹਵਾ 'ਚ ਹੋ ਗਿਆ।
ਖਾਲੀ ਹੈ ਨਾ, ਅੰਦਰੋਂ ਸੁੱਟ ਦਿੰਦੇ ਹਾਂ। ਚਲੋ ਯਾਰ ਕਰੀਏ, ਮੇਰਾ ਕੰਮ ਧੰਦਾ ਬਹੁਤ ਪਿਆ। ਸਬਜ਼ੀ ਆਪਣੀ ਆ ਬਣੀ ਪਈ ਰਾਤ ਦੀ ਤੇ ਆਪਾਂ ਉਹਦੇ ਨਾਲ ਹੀ ਸਾਰ ਲੈਣਾ। ਰਾਤ ਬਣਾਈ ਸੀ ਆਪਾਂ ਨੇ ਕੜ੍ਹੀ ਚੌਲ, ਤੁਹਾਨੂੰ ਪਤਾ। ਤੇ ਅੱਜ ਆਪਾਂ ਆਵਾਂਗੇ ਜੀ ਲਾਈਵ ਪੰਜਾਬੀ ਪਹਿਰਾਵੇ ਤੇ, ਤੇ ਜਰੂਰ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਣੇ ਰਹੋ ਤੁਸੀਂ ਵਲੌਗ 'ਚ, ਮੈਂ ਕਰ ਲਾਂ ਥੋੜਾ ਬਹੁਤਾ ਕੰਮ, ਫਿਰ ਮਿਲਦੇ ਹਾਂ ਆਪਾਂ।
ਤੇ ਗਾਇਸ, ਹੁਣ ਮੈਂ ਸਕੂਲ ਤੋਂ ਆ ਗਈ ਹਾਂ ਤੇ ਮੈਨੂੰ ਲੱਗ ਰਹੀ ਸੀ ਭੁੱਖ ਤੇ ਮੰਮਾ ਨੂੰ ਕਿਹਾ ਮੈਂ ਕਿ ਮੈਨੂੰ ਫਰੋਜ਼ਨ ਸਨੈਕਸ ਬਣਾ ਕੇ ਦਿਓ।
ਉਹ ਤਾਂ ਕਿਹਾ ਕਿ ਆਏ ਹੋਏ ਨੇ ਫਰੋਜ਼ਨ ਸਨੈਕਸ, ਤਾਂ ਕਰਕੇ, ਨਹੀਂ ਤਾਂ ਦਮੂ ਨੇ ਰੋਟੀਆਂ ਹੀ ਖਾਣੀਆਂ।
ਹਾਂ, ਫਿਰ ਰੋਟੀਆਂ ਹੀ ਚੱਲਣੀਆਂ ਸੀਗੀਆਂ।
ਆ ਬੰਦ ਕਰ, ਪੱਖੇ ਨਾਲ ਆਵਾਜ਼ ਵੀ ਨਹੀਂ ਸੁਣਦੀ ਕੈਮਰੇ 'ਚ।
ਪੱਖਾ, ਪੱਖਾ।
ਦਮਨ ਨੇ ਨਾ ਫਰੈਂਚ ਫਰਾਈ ਬਣਾਈ ਆ, ਮੈਂ ਤੁਹਾਨੂੰ ਉਹ ਲੈ ਕੇ ਬੰਦ ਕਰ। ਆ ਦੇਖੋ, ਆਪਾਂ ਲੈ ਕੇ ਆਏ ਆ ਕਿੰਨੀ ਕਿਸਮ ਦੀਆਂ ਸਮਾਈਲੀ ਫਰੈਂਚ ਫਰਾਈ ਤੇ ਆਹ ਚੀਜ਼ ਬਾਲ।
ਚੀਜ਼ ਬਾਲ ਨਹੀਂ, ਪੋਟੈਟੋ ਬਾਈਟਸ ਕੁਛ ਹੈ।
ਪੋਟੈਟੋ, ਮੈਂ ਕਿਹਾ ਕਿਤੇ ਚੀਜ਼ ਉਹਦੇ ਉੱਤੇ ਦੇਖ।
ਇਹ ਤਿੰਨ ਦਾ ਪੈਕ ਆਈ, ਪੋਟੈਟੋ ਬਾਈਟਸ ਆ ਅੰਮਾ।
ਅੱਛਾ, ਮੈਂ ਤਾਂ ਚੀਜ਼ ਸਮਝੀ ਬੈਠੀ ਹਾਂ। ਤੇ ਇਹ ਲੱਗਿਆ ਫਰਾਈ ਕਰਕੇ ਦੇਣ ਦਮੂ ਨੂੰ ਤੇ ਮੈਂ ਵੀ ਖਾਵਾਂਗੀ। ਮੈਂ ਕਿਹਾ ਸੀ ਦਮਨ ਕਿ ਆਪਾਂ ਰੋਟੀਆਂ ਛਕਦੇ ਹਾਂ, ਪਰ ਦਮਨ ਨੂੰ ਤੁਹਾਨੂੰ ਪਤਾ ਹੈ ਹੁਣ ਖਾਸ ਕਰਕੇ ਆਪਾਂ ਹਨਾ ਮਿਡਲ ਕਲਾਸ ਫੈਮਿਲੀ ਦੇ ਘਰੇ ਇਹੋ ਜਿਹੀ ਕੋਈ ਵੀ ਚੀਜ਼ ਆਉਂਦੀ ਖਾਣ ਵਾਲੀ, ਨਮਕੀਨ, ਬਿਸਕੁਟ, ਕੁਝ ਵੀ ਲਾ ਲਓ, ਆਪਾਂ ਇੱਕੋ ਵਾਰੀ ਖਤਮ ਕਰ ਦਿੰਦੇ ਹੁੰਦੇ ਆ। ਆਪਾਂ ਐ ਨਹੀਂ ਹੈਗਾ ਕਿ ਉਹਨੂੰ ਥੋੜਾ ਥੋੜਾ ਟਾਈਮ ਰੱਖ ਕੇ ਖਾਈਏ ਨਾ, ਆਉਣ ਦੋ ਬਸ। ਇਹ ਹੁਣ ਸਾਡੇ ਘਰੇ ਆ ਗਈਆਂ ਨੇ, ਇਹ ਮੈਨੂੰ ਲੱਗਦਾ 2 ਤੋਂ 3 ਦਿਨ ਚੱਲਣਗੀਆਂ ਬਸ।
2 ਤੋਂ 3 ਦਿਨ ਵੀ ਨਹੀਂ, ਕੱਲ੍ਹ ਹੀ ਖਤਮ ਹੋ ਜਾਣਗੀਆਂ ਮੈਨੂੰ ਤਾਂ ਲੱਗਦਾ। ਕੱਲ੍ਹ ਹੀ ਮੁੱਕ ਜਾਣਗੀਆਂ ਮੈਨੂੰ ਤਾਂ ਲੱਗਦਾ।
ਦਮਨ ਨੂੰ ਇੰਨਾ ਕੌਨਫੀਡੈਂਸ ਹੈ ਆਪਣੇ ਤੇ।
ਹੋਰ ਕਿ ਮੈਂ ਖਤਮ ਕਰ ਦੂੰਗੀ, ਕਿ ਮੈਂ ਖਤਮ ਕਰ ਦੂੰਗੀ।
ਹੋਰ।
ਤੇ ਗਾਇਸ, ਫਰੈਂਚ ਫਰਾਈਆਂ ਤਾਂ ਦੇਖੋ ਕਿੱਡੀ ਵੱਡੀਆਂ ਨੇ।
ਇਹ ਕੜਾਹੀ ਸਾਡੀ ਸਪੈਸ਼ਲ ਆ ਫਰੈਂਚ ਫਰਾਈਆਂ ਵਾਸਤੇ, ਪਕੌੜਿਆਂ ਵਾਸਤੇ। ਲੈ ਇਧਰ ਹੋ, ਮੈਂ ਕੱਢਾਂ।
ਫਿਰ ਕਾਫੀ ਯੂਜ਼ ਹੋ ਗਈ ਨਾ, ਤਾਂ ਕਰਕੇ ਹੁਣ ਆਪਾਂ ਯੂਜ਼ ਹੀ
ਬਾਹਰ ਵਾਈਟ ਵਾਈਟ ਹੁੰਦੀਆਂ ਨੇ ਨਾ ਦਮਨ।
ਹਾਂ।
ਹਨਾ?
ਪੱਕ ਗਈਆਂ ਹੋਣੀਆਂ।
ਹਾਂ ਹਾਂ, ਤੇਰੇ ਉਹ ਜਿਹੜੀ ਪਹਿਲਾਂ ਬਣਾਈ ਸੀ ਤੁਸੀਂ, ਉਹਦੇ ਨਾਲ ਤਾਂ ਵਧੀਆ।
ਤਾਂ ਰਾੜਤੀ ਸੀ ਮੈਂ, ਫਸ ਗਈ।
ਇਹ ਨਾ ਮਤਲਬ ਕੱਚੀ ਰਹਿ ਗਈ ਸੀ, ਬਸ ਸੜ ਗਈ। ਫਰਾਈਆਂ ਬਹੁਤ ਨੇ ਹਨਾ?
ਬਸ ਬਹੁਤ ਨੇ।
ਮਿਕਸ ਕਰ ਦਿੰਦੇ ਹਾਂ। ਮੈਂ ਦਮਨ ਨੂੰ ਕਿਹਾ ਮੀਡੀਅਮ ਤੇਲ ਰੱਖੀਦਾ ਜਦੋਂ ਆਪਾਂ ਪਾਉਂਦੇ ਆ ਨਾ, ਜ਼ਿਆਦਾ ਫੁੱਲ ਨਹੀਂ ਕਰੀਦਾ। ਦਮੂ ਗੈਸ ਠੀਕ ਕਰਾਉਣਾ ਸੀ ਉਦੋਂ ਲੈ ਕੇ, ਹੋਇਆ ਨਹੀਂ।
ਕਾਫੀ ਪਾ ਦਿਓ।
ਮੈਂ ਦਮਨ ਅੱਜ ਟਿਊਸ਼ਨ ਦੀ ਛੁੱਟੀ ਹੈ, ਮੈਂ ਤਾਂ ਦਮਨ ਜਾਂਦੇ ਆ ਚੁੱਲ੍ਹਾ ਲੈ ਕੇ ਸਕੂਟੀ ਤੇ ਅੱਗੇ ਰੱਖ ਲਾਂਗੇ, ਠੀਕ ਹੈ?
ਜਾਂ ਤਾਂ ਮੈਨੂੰ ਫੜਾ ਦਿਓ ਪਿੱਛੇ।
ਹਾਂ, ਉਹ ਬਾਜ਼ਾਰ 'ਚ ਦੁਕਾਨ ਹੈਗੀ, ਚਾਦਰ 'ਚ ਲਪੇਟ ਲਾਂਗੇ। ਪਾਪਾ ਵਿਚਾਰੇ ਕੋਲ ਤਾਂ ਟਾਈਮ ਹੈ ਨਹੀਂ। ਬੜੇ ਨੇ?
ਬਹੁਤ ਨੇ।
ਹੋਰ ਪਾ ਲੈਂਦੇ ਹਾਂ। ਮੈਨੂੰ ਲੱਗਦਾ ਆਪਾਂ ਦੋਨਾਂ ਨੇ ਪੈਕਟ, ਐਡਾ ਪੈਕਟ ਸੀ ਤੇ ਵਿੱਚੋਂ ਵੀ ਨਿਕਲਿਆ।
ਹੋਰ ਆਹ ਇੱਕ ਐਡਾ ਵੱਡਾ ਪੈਕਟ ਸੀਗਾ, ਦੇਖੋ ਐਡਾ।
ਵਿੱਚੋਂ ਸਵਾਹ
ਤੇ ਤੋਂ ਤਿੰਨ ਨਿਕਲੇ।
ਤੇ ਅੱਜ ਨਾ ਮੈਂ ਇੱਕ YouTube ਤੇ ਰੈਸਪੀ ਦੇਖੀ ਸੀ ਔਲਿਆਂ ਦੀ, ਤੇ ਔਲੇ ਮੇਰੇ ਕਾਫੀ ਦਿਨਾਂ ਦੇ ਪਏ ਨੇ ਜਿਹੜੇ ਕਿ ਕਾਲੇ ਹੋ ਗਏ ਨੇ, ਵੈਸੇ ਉਹ ਉਬਾਲ ਕੇ ਠੀਕ ਹੋ ਜਾਣੇ ਨੇ। ਇਹ ਆਪਾਂ ਬਣਾਵਾਂਗੇ ਔਲੇ ਦੀ ਥੋੜ੍ਹੀ ਜਿਹੀ ਚਟਣੀ। ਇਹ ਕਹਿੰਦੇ ਅੱਖਾਂ ਵਾਸਤੇ ਤੇ ਵਾਲਾਂ ਵਾਸਤੇ ਵਧੀਆ, ਜਿਵੇਂ ਮੇਰੀਆਂ ਨਜ਼ਰ ਮੇਰੀ ਘੱਟ ਹੋ ਰਹੀ ਨਾ। ਤੇ ਉਹ ਆਂਟੀ ਦੇ ਭਾਂਡੇ ਨੇ ਵਿਆਹ ਦੇ ਭਾਜੀ ਦੇ, ਆ ਦੇ ਕੇ ਆਂਟੀ ਬਣ ਲੈ ਅਮਰੂਦ ਰੱਖ ਕੇ ਵਿੱਚ ਭਾਂਡੇ ਲਾ ਕੇ ਆਈ, ਚੰਗਾ।
ਠੀਕ ਹੈ।
ਤੇ ਉਹ ਸਮਾਈਲੀ ਵੀ ਤਲਣੀ ਹੈ?
ਤਲਣੀ ਹੈ।
ਤਲਣੀ ਹੈ।
ਮੈਨੂੰ ਗੁਰਮਨ ਕਹਿੰਦੀ, ਕਹਿੰਦੀ ਮੇਰਾ ਫਰੋਜ਼ਨ ਸਨੈਕਸ ਖਾਣ ਦਾ ਬਹੁਤ ਦਿਲ ਕਰ ਰਿਹਾ ਯਾਰ ਦਮਨ।
ਹੋਰ ਮੈਂ ਦੱਸਿਆ ਨੀਗਾ ਉਹਨੂੰ, ਬਸ ਤੂੰ ਨਾ ਘਰੇ ਖਾਂਦੀ ਐ, ਸਾਡੇ ਲਈ ਨਹੀਂ ਲੈ ਕੇ ਆਂਦੀ।
ਦਮੂ, ਆਪਾਂ ਨਾ ਗੈਸ ਠੀਕ ਕਰਾ ਕੇ ਆ ਕੇ ਰੋਟੀ ਬਣਾਉਣੀ। ਅੱਜ ਧਾਰ ਲਿਆ, ਇਹਨੇ ਬਹੁਤ ਦੁਖੀ ਕੀਤਾ ਜਦੋਂ ਚਲਾਉਂਦੇ ਆ, ਬੇਕਾਰ ਹੋਇਆ ਪਿਆ। ਜਿੱਥੇ ਅਸੀਂ ਸੁਨਾਮੋਂ ਠੀਕ ਕਰਾ ਕੇ ਲਿਆਏ ਸੀ, ਉੱਦਣ ਗਏ ਸੀ ਅਵਤਾਰ ਨੂੰ ਛੁੱਟੀ, ਉਹ ਭਾਈ ਨੇ ਐਡਾ ਧੋਖਾ ਕੀਤਾ ਨਾ ਸਾਡੇ ਨਾਲ, ਜਿੰਨਾ ਵੀ ਕਹਿ ਦੋ। ਆਪਾਂ ਤਾਂ ਕਹਿੰਦੇ ਹਾਂ ਹਨਾ, ਜਿਹੜਾ ਐਵੇਂ ਕਰਦਾ ਕੰਮ, ਜਿਹੜਾ ਕਰ ਰਹੇ ਤੁਸੀਂ ਢੰਗ ਨਾਲ ਕਰੋ। ਉਹਨੇ ਮਾਰ ਪਤਾ ਨਹੀਂ ਹੱਥ ਜਿਹਾ ਲਾ ਕੇ, ਅਸੀਂ ਕਹੀਏ ਜਾਈਏ ਇਹਨੂੰ ਸਾਫ਼ ਕਰ ਦੇ, ਨਹੀਂ ਜੀ ਸਾਫ਼ ਹੈ। ਅਸੀਂ ਕਹੀਏ ਕਿ ਚੱਲ ਠੀਕ ਹੈ, ਇਹ ਗੈਸ ਠੀਕ ਕਰਦਾ, ਇਹਨੂੰ ਪਤਾ ਹੈ ਕਿ ਸਾਫ਼ ਹੈ ਕਿ ਨਹੀਂ ਸਾਫ਼ ਨਾ, ਇਹ 'ਚ ਫਲਾਣੀ ਚੀਜ਼ ਪਾ ਦੇ, ਨਹੀਂ ਇਹ ਠੀਕ ਹੈ। ਅਸੀਂ ਕਿਹਾ ਚੱਲ ਠੀਕ ਹੋਣੀ, ਘਰੇ ਲਿਆਂਦਾ ਹੀ ਹੈ, ਫੇਰ ਉਹੀ ਹਾਲ ਹੈ।
ਹੋਰ ਕੀ? ਇੱਥੇ ਹੀ ਰੱਖ ਦਾਂਗੇ।
ਬੜੇ ਨੇ ਆਪਾਂ ਨੂੰ। ਤੇ ਹੁਣ ਫੇਰ ਜਾਣਾ ਅਸੀਂ ਗੈਸ ਠੀਕ ਕਰਾਉਣ।
ਬਹੁਤ ਨੇ।
ਸਮਾਈਲੀ ਵੀ ਤਲਣੀ ਹੈ?
ਹਾਂਜੀ।
ਸਾਰੀ ਐਟਮ ਐਟਮ। ਤਿੰਨ ਸਮਾਈਲੀ, ਦੋ ਸਮਾਈਲੀਆਂ ਬੜੀਆਂ ਕਿ ਚਾਰ?
ਚਾਰ ਬਹੁਤ ਨੇ, ਦੋ ਦੋ ਆਏ।
ਵਿਚਾਰੇ ਰਹਿ ਜਾਂਦੇ ਨੇ ਯਾਰ। ਪਾਪਾ ਆਫਿਸ ਗਏ ਹੁੰਦੇ ਨੇ। ਮੈਂ ਪਾਪਾ ਆਫਿਸ ਗਏ ਹੁੰਦੇ, ਰਹਿ ਜਾਂਦੇ ਨੇ। ਕੀ ਵਧੀਆ ਨਹੀਂ ਹੈਗੀ?
ਐਕਸਪਾਇਰ ਲੱਗ ਰਹੀ ਨੇ ਮੈਨੂੰ, ਪਤਾ ਨਹੀਂ ਕਿਉਂ।
ਹਾਏ, ਦੇਖ ਵੀ ਲੈ।
ਖਾ ਕੇ ਦੇਖਿਓ।
ਮੈਂ ਖਾ ਕੇ ਵੀ ਦੇਖਣੀ, ਖੜ ਜਾ, ਮੈਂ ਪਹਿਲਾਂ ਡੇਟ ਚੈੱਕ ਕਰਾਂ। 18/1/26 ਤੱਕ ਨੇ।
26 ਤੱਕ ਨੇ?
ਐਕਸਪਾਇਰ ਡੇਟ 18/1/26 ਤੱਕ ਹੈ। ਆ ਲਿਖਿਆ ਹੋਇਆ ਨਾ? ਆਹ ਦੇ, ਮੈਂ ਗਲਤ ਤਾਂ ਨਹੀਂ ਪੜ੍ਹਿਆ?
ਸਹੀ ਹੈ।
ਪੜ੍ਹਿਆ।
ਸਹੀ।
ਹਾਂ, ਹਾਂਜੀ। ਕਮਲੀ।
ਯਾਰ, ਮੈਨੂੰ ਵਧੀਆ ਨਹੀਂ ਲੱਗ ਰਹੇ ਆ ਸਵਾਦ।
ਨਹੀਂ, ਖੜ ਜਾ।
ਟੇਸਟ ਚ।
ਮੈਂ ਚੈੱਕ ਕਰਕੇ ਦੇਖਦੀ ਹਾਂ।
ਸਾਬਣ ਜਿਹੇ ਵਰਗਾ ਟੇਸਟ ਆ ਰਿਹਾ ਮੈਨੂੰ ਅੰਦਰੋਂ।
ਸਹੀ, ਓਕੇ ਆ। ਸੌਸ ਕੱਢ ਲਿਆ।
ਪਹਿਲਾਂ ਬਣਾ ਲਓ, ਫੇਰ ਕੱਢਦੇ ਆ। ਸੌਸ ਨਹੀਂ ਖਾਣੀ ਨਾਲ ਇਹਨਾਂ ਦੇ।
ਐਂ ਖਾਣੀ?
ਨਹੀਂ ਖਾਣੇ ਨੇ।
ਰੋਟੀ ਖਾਣੀ ਹੈ?
ਨਹੀਂ ਨਹੀਂ, ਰੋਟੀ ਥੋੜੀ, ਉਹ ਰੋਟੀ ਪਕੌੜਿਆਂ ਨਾਲ ਖਾਈਦੀ ਹੈ।
ਇਧਰ ਆਪਾਂ ਔਲੇ ਬੋਇਲ ਕਰਨ ਵਾਸਤੇ ਰੱਖਤੇ ਨੇ ਤੇ ਫਿਰ ਬਣਾਉਂਦੇ ਹਾਂ ਚਟਨੀ। ਜੇ ਵੀਡੀਓ ਬਣੀ ਤੇ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ ਜ਼ਰੂਰ, ਠੀਕ ਹੈ? ਇਹਨੂੰ ਕਰੰਚੀ ਕਰਨ ਦਵਾਂ ਐਨ ਘੈਂਟ। ਇੱਕ ਪਾਸੇ ਆ ਵੀ ਪਾ ਲੈਂਦੇ ਹਾਂ।
ਛੇਤੀ ਹੋ ਜਾਊਗਾ।
ਨਹੀਂ ਤਾਂ ਤੇਲ ਵਿੱਚ
ਆ ਵੀ ਰਹਿ ਗਿਆ। ਪਾਣੀ ਵੱਢਣਾ।
ਆ ਥੋੜੀ ਵੱਢਣ ਦੀ ਆ, ਉਹਦੇ ਉਹ ਥੱਲੇ ਕਰਤੇ ਆ, ਉੱਤੇ ਕਰਤੇ। ਗੈਸ ਨਾਲ ਅੱਜ ਮੈਂ ਸਾਬਣ ਨਾਲ।
ਯਾਰ, ਇਹ ਕਿਵੇਂ ਦੇ ਹੋਣਗੇ? ਛੇਤੀ ਖਾਣੇ ਨੇ, ਮੈਂ ਭੁੱਖ ਜਿਹੀ ਲੱਗ ਰਹੀ ਹੈ।
ਆਲੂਆਂ ਵਾਲੇ ਨੇ ਪੁੱਤ, ਬਸ ਇਹ ਗੋਲ ਕਰਤੇ ਨੇ, ਉਹ ਟਿੱਕੀ ਬਣ ਗਈ। ਗੱਲ ਤਾਂ ਇੰਨੀ ਕੁ ਹੈ ਬਸ। ਇਹ ਤਾਂ ਬਸ ਡਰਾਮੇਬਾਜ਼ੀਆਂ ਨੇ। ਜਿਹੜੀ ਆਪਾਂ ਫਰੈਸ਼ ਚੀਜ਼ ਖਾਣੀ, ਫਰੈਸ਼ ਖਾਣੀ। ਇਹ ਕੋਈ ਕਦੋਂ ਦੇ ਬਣੇ ਨੇ, ਦਵਾਈ ਲੱਗੀ ਹੁੰਦੀ ਇਹਨਾਂ ਨੂੰ। ਹੈਂ?
ਸਾਰੇ ਹੀ ਖਾਂਦੇ ਨੇ।
ਸਾਰੇ ਨਹੀਂ ਖਾਂਦੇ, ਜਿਹੜੇ ਆਪਣੀ ਡਾਈਟ ਦਾ ਧਿਆਨ ਰੱਖਦੇ ਉਹ ਨਹੀਂ ਖਾਂਦੇ, ਆਪਾਂ ਵਰਗੇ ਖਾਂਦੇ ਨੇ ਝੁੱਡੂ। ਅੱਜ ਮੇਰਾ ਗੈਟਅਪ ਦੇਖੋ, black, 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 black trouser, black sweat shirt. ਬਹੁਤ ਗਰਮ ਨੇ, ਬਹੁਤ ਨਿੱਘੇ ਨੇ ਇਹ। ਸਰਦੀ 'ਚ ਤਾਂ ਆਹੀ ਦੋ ਚਾਰ ਲਿਆਏ ਤੇ ਆਹੀ ਪਾ ਲੈਣੇ।
ਸਹੀ ਗੱਲ ਹੈ।
ਹਨਾ?
ਮੈਨੂੰ ਵੀ ਲਿਆ ਦਿਓ ਚਲੋ ਫਿਰ।
ਲਿਆ ਦਾਂਗੀ। ਤੁਹਾਡੇ ਕੋਲ ਤਾਂ ਹੈ ਨਹੀਂ ਨਾ ਭਲਾ।
ਨਹੀਂ, ਸੱਚੀ ਨਹੀਂ ਹੈਗਾ।
ਤੁਹਾਨੂੰ ਲਿਆ ਕੇ ਦੇਣਾ ਭਾਈ ਆਪਾਂ ਨੇ ਜ਼ਰੂਰ।
ਤੇ ਅੱਜ ਆਪਾਂ ਲਾਈਵ ਆਉਣਾ ਜੀ, ਇਹ ਵਲੌਗ ਸ਼ਾਮੀ ਪਾ ਦੇਣਾ ਆਪਾਂ ਨੇ। ਤੇ ਅੱਜ ਆਪਾਂ ਲਾਈਵ ਆਉਣਾ ਪੰਜਾਬੀ ਪਹਿਰਾਵੇ ਤੇ 8 ਵਜੇ, ਠੀਕ ਹੈ? ਜ਼ਰੂਰ ਜਾ ਕੇ ਦੇਖਿਓ ਜਿਨ੍ਹਾਂ ਨੇ ਨਹੀਂ ਦੇਖਿਆ। ਲਓ ਦਮਨ, ਇਹ ਤਾਂ ਪੱਕਣ ਦਾ ਨਾਂ ਹੀ ਨਹੀਂ ਲੈ ਰਹੀਆਂ। ਬਸ ਇੰਨਾ ਕੁ ਸਮਾਨ ਬਹੁਤ ਹੈ ਕਿ ਹੋਰ ਖੜਾ?
ਹਨਾ। ਬਸ ਆਹੀ ਬਹੁਤ ਨੇ।
ਹਨਾ, ਸਾਰੇ ਫ੍ਰੀਜ਼ਰ 'ਚ ਰੱਖਿਆ ਪੁੱਤ ਉਹ।
ਇਹੀ ਰੱਖਿਆ ਵਾ।
ਹਾਂ, ਇਹ ਰੱਖਿਆ ਮੈਂ, ਉਹ ਨਹੀਂ, ਉਹ 'ਚ ਹੀ ਪਾ ਦੇ।
ਪਾ ਦੇ।
ਲਓ ਜੀ, ਬਣ ਗਈਆਂ ਸਾਡੀਆਂ ਸਮਾਈਲੀਆਂ ਤੇ ਉਹ ਤੇ ਆਜੋ ਦਮਨ, ਖਾਈਏ ਫਿਰ ਆਪਾਂ।
Let's go.
ਤੇ ਲਓ ਜੀ, ਅੱਜ ਕਮੈਂਟ ਆਇਆ ਸੀ ਜੀ ਸਾਡੀ ਭੈਣ ਦੀਪੀ ਕਲਸੀ ਲੁਧਿਆਣਾ, ਤੇ ਉਹਨਾਂ ਨੇ ਕਮੈਂਟ ਕੀਤਾ ਸੀ ਬਹੁਤ ਸੋਹਣਾ, ਬਹੁਤ ਬਹੁਤ thank you ਭੈਣੇ, ਤੁਸੀਂ ਇੰਨੀ ਸਪੋਰਟ ਕਰਦੇ ਹੋ ਸਾਨੂੰ। ਤੇ ਇੱਕ ਸਾਡੇ ਪਤਾ ਨਹੀਂ ਭਰਾ ਨੇ ਕਿ ਸਾਡੇ ਬੱਚੇ ਨੇ, ਉਹਨਾਂ ਦਾ ਇੰਸਟਾਗ੍ਰਾਮ ਤੇ ਉਹਨਾਂ ਨੇ ਮੈਂਸ਼ਨ ਕੀਤੀ ਸੀ, ਉਹਨਾਂ ਦੀ ਮੰਮੀ ਸਾਡੇ ਵਲੌਗ ਦੇਖਦੇ ਨੇ, ਤੇ ਨਵਜੋਤ ਸਿੰਘ ਨਾਂ ਸੀ ਉਹਨਾਂ ਦਾ, ਹਨਾ? ਨਵਜੋਤ ਸਿੰਘ ਸੀ ਨਾ? ਤੇ ਬਹੁਤ ਬਹੁਤ thank you ਬੇਟਾ, ਜੇ ਤੁਸੀਂ ਮੇਰੇ <laughs> ਬੇਟੇ ਦੇਖਦੇ ਹੋ ਤਾਂ thank you ਬੇਟਾ, ਹਨਾ? ਆਂਟੀ ਵਲੌਗ ਦੇਖਦੇ ਨੇ, ਤੁਹਾਡੇ ਮੰਮਾ ਵਲੌਗ ਦੇਖਦੇ ਨੇ, ਬਹੁਤ ਬਹੁਤ thank you, ਤੁਸੀਂ ਇੰਨਾ ਪਿਆਰ ਕਰਦੇ ਹੋ। ਬੜਾ ਵਧੀਆ ਲੱਗਿਆ ਮੈਨੂੰ ਜਦੋਂ ਤੁਸੀਂ ਸਟੋਰੀ ਮੈਂਸ਼ਨ ਕੀਤੀ, ਤੇ ਮੈਂ ਅਚਾਨਕ ਹੀ ਇੰਸਟਾ ਤੇ ਬੈਠੀ ਸੀ ਤੇ ਦੇਖ ਲਿਆ, ਤੇ ਮੈਨੂੰ ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ, ਬਹੁਤ ਵਧੀਆ ਲੱਗਿਆ ਕਿ ਇੰਨਾ ਮਨ ਖੁਸ਼ ਹੋਇਆ ਕਿ ਆਪਣੇ ਭੈਣ ਭਰਾ ਇੰਨਾ ਪਿਆਰ ਕਰਦੇ ਨੇ। ਤੇ ਚਲੋ ਜੀ, ਪਹਿਲਾਂ ਅਸੀਂ ਖਾ ਲਈਏ ਤੇ ਗੈਸ ਲੈ ਕੇ ਜਾਣਾ ਅਸੀਂ ਚੁੱਲ੍ਹਾ ਠੀਕ ਕਰਾਉਣ ਵਾਸਤੇ। ਸੌਸ ਨਹੀਂ ਲਿਆਉਣੀ ਪੁੱਤਰੀ ਹੈਂ? ਤੇ ਲੈਪਟਾਪ ਕੀ ਚੱਲ ਰਿਹਾ?
Remodel vlogs.
ਲਓ ਜੀ, ਖਾਓ ਫਰਾਈਆਂ।
ਯਾਰ ਸਵਾਦ ਨੇ।
ਇਹਨਾਂ ਵਿੱਚ ਚੀਜ਼ ਤਾਂ ਨਹੀਂ ਹੈਗਾ, ਪਨੀਰ ਪਨੂਰ ਜਾਂ ਬਸ ਐਂ ਹੀ ਆ। ਲੋ, ਸਾਡੇ ਫਤਿਹ ਨੇ ਕਹਿਣਾ ਮੰਮਾ ਤੁਸੀਂ ਸਮਾਈਲੀਆਂ ਖਾ ਰਹੇ ਹੋ। ਨਾ ਲੱਭਣੀਆਂ ਫਿਰ
ਅਸੀਂ ਆ ਚੁੱਕੇ ਹਾਂ ਬਾਜ਼ਾਰ ਤੇ ਮੈਂ ਲੱਭ ਰਹੀ ਹਾਂ ਪਿੱਛੇ ਦੁਕਾਨਾਂ, ਕਿਉਂਕਿ ਅਸੀਂ ਕਰਾਣਾ ਗੈਸ ਠੀਕ।
ਅੱਗੇ ਰੱਖਿਆ ਅੱਧਾ ਗਰਮ ਅੱਧਾ ਠੰਡਾ।
ਤੇ ਹਾਂ, ਅੱਧਾ ਗਰਮ ਅੱਧਾ ਠੰਡਾ, ਕਿਉਂਕਿ ਹੁਣੀ ਅਸੀਂ ਫਰੋਜ਼ਨ ਸਨੈਕਸ ਬਣਾਏ ਸੀਗੇ।
ਭੈਣੇ ਅੱਗੇ ਵੇਖ ਲੈ ਭੈਣ ਅੱਗੇ, ਭੈਣ ਪਾਪਾ ਦੀ ਪਰੀ ਅੱਗੇ ਨਹੀਂ ਵਹਿੰਦੀ।
ਪਈ ਆਈ ਜਾਂਦੀ ਹੈ। ਹੋਰ ਪਾਪਾ ਕੀ ਪਰੀ ਆ ਗਈ ਨਹੀਂ ਦੇਖਤੀ।
ਆਪਾਂ ਵੀ ਪਾਪਾ ਦੀਆਂ ਪਰੀਆਂ, ਮੈਂ ਵੀ ਪਾਪਾ ਦੀ ਪਰੀ।
ਨਾ ਨਾ, ਆਪਾਂ ਤਾਂ ਗੈਸ ਰੱਖ ਕੇ ਵੀ ਇੰਨੀ ਵਧੀਆ ਚਲਾ ਰਹੇ ਹਾਂ।
ਹੈਂ?
ਮੈਂ ਕਿਹਾ ਆਪਾਂ ਤਾਂ ਗੈਸ ਰੱਖ ਕੇ ਵੀ ਸਕੂਟਰੀ ਇੰਨੀ ਵਧੀਆ ਚਲਾ ਰਹੇ ਹਾਂ।
ਉਹ ਬਾਜ਼ਾਰ ਚ ਆ ਗਿਆ, ਥੋੜਾ ਬਾਹਲੀ ਦੂਰ ਜਾਣਾ ਪੈਣਾ ਯਾਰ, ਉੱਥੇ ਹੀ ਵੇਖਿਆ ਸੀ ਮੈਂ।
ਉਹ ਉਧਰ ਕਿੱਥੇ ਦੇਖਿਆ ਸੀ? ਫਿਰ ਮੋੜ ਲਓ ਜੇ ਉਧਰ ਦੇਖਿਆ ਸੀ।
ਨਹੀਂ ਨਹੀਂ, ਉਹ ਅੱਗੇ ਬਾਜ਼ਾਰ 'ਚ।
ਅੱਛਾ। ਠੰਡ ਬਹੁਤ ਹੋ ਰਹੀ ਹੈ ਗਾਇਸ, ਕੱਲ ਦਾ ਮੀਂਹ ਪਿਆ ਇੱਧਰ, ਤਾਂ ਕਰਕੇ ਬਹੁਤ ਠੰਡ ਵੱਧ ਗਈ।
ਇੱਥੇ ਵੀ ਦੁਕਾਨ। ਹਾਂ ਆ ਹੁਣ ਵਧੀਆ
ਮੈਂ ਤਾਂ ਪਾਪਾ ਦੀ ਸਵੈਟ ਸ਼ਰਟ ਚ ਪਾਈ, ਮੈਂ ਨਹੀਂ ਦੇਖਿਆ ਕਿਹਦੀ ਹੈ ਕਿਹਦੀ ਨਹੀਂ।
ਇੱਥੇ ਵੀ ਹੋਣਗੀਆਂ ਦੁਕਾਨਾਂ ਵੈਸੇ ਮੀਂਹ ਪੈ ਕੀ ਜ਼ੋਰ ਗਰੀਬਾਂ ਦਾ, ਇੱਥੇ ਦੇ ਮੋਟਰਸਾਈਕਲ ਕਿੱਥੇ
ਸਾਈਡ ਜੀ ਤੇ।
ਰਫਤਾਰ, ਪਾਪਾ ਦਾ ਨਾਮ ਸੁਣ ਕੇ। ਤੇ ਖਾ ਰਹੇ ਹੁਣ ਇਡਲੀ।
ਗੈਸ ਵਾਲੇ ਨੇ ਕਿਹਾ ਅੱਧਾ ਘੰਟਾ ਲੱਗੂਗਾ। ਅਸੀਂ ਹੁਣ ਟਾਈਮ ਪਾਸ ਕਰਨ ਡਏ ਆ।
ਕਿਉਂਕਿ ਜੇ ਘਰ ਬਾਗੇ ਫੇਰ ਆਵਾਂਗੇ ਇੰਨੀ ਦੂਰ, ਪਾਪਾ ਕੋਲ ਟਾਈਮ ਨਹੀਂ ਹੈਗਾ।
ਪਾਪਾ ਕੋਲ ਜੇ ਟਾਈਮ ਹੁੰਦਾ ਤਾਂ ਗੈਸ ਅਸੀਂ ਕਾਹਤੋਂ ਆਉਂਦੇ ਠੀਕ ਕਰਾਉਣ।
ਹਾਏ ਹਾਏ, ਡਿੱਗ ਗਈ।
ਚਮਚੇ ਨਾਲ ਖਾ ਨਾ।
ਬਾਜ਼ਾਰ ਦੇ ਦਰਸ਼ਨ ਕਰ ਲਓ ਗਾਇਸ, ਖਾਸ ਕਰ ਬਾਹਰ ਵਾਲੇ।
ਸੰਗਰੂਰ ਵਾਲੇ ਜਿਹੜੇ ਨੇ ਬਾਹਰ ਬੈਠੇ ਨੇ, ਉਹ ਸੰਗਰੂਰ ਵੇਖ ਲੈਣ ਬਾਜ਼ਾਰ।
ਆਹੋ।
ਲਿਆਂਦਾ ਫਤਿਹ ਦਾ ਬੁਲਟ।
ਆਹੋ।
ਲਓ ਜੀ, ਦਮਨ ਦਾ ਮੂਡ ਹੋ ਗਿਆ ਚੇਂਜ। ਦਮਨ ਕਹਿੰਦੀ ਅਬ ਖਾਏਂਗੇ
ਡੋਸਾ।
ਡੋਸਾ। ਦਮੂ ਬਣਿਆ ਕੀ?
ਡੋਸਾ ਹੁੰਦਾ ਕਿ ਦੋਸਾ ਹੁੰਦਾ?
ਡੋਸਾ, ਡੋਸਾ।
ਡੋਸਾ।
ਇੱਕ ਮੈਂ ਖਾ ਲੈਣੀ ਆ, ਇੱਕ ਤੂੰ। ਆਪਣੀ ਤੇ ਗੈਸ ਠੀਕ ਹੋ ਰਿਹਾ, ਪਾਪਾ ਨੂੰ ਫੁਲਕੇ ਲਾ ਕੇ ਦੇਣੇ, ਆਪਾਂ ਤਾਂ ਰੋਟੀ ਖਾ ਲਈ। ਉਹ ਗਾਇਸ, ਕਰੋ ਇੰਜੋਏ ਡੋਸਾ।
ਡੋਸਾ ਵਧੀਆ ਹੁੰਦਾ। ਹਾਂ, ਸਾਰੇ ਦੇਖੋ ਗਾਇਸ, ਹੁਣ ਆਪਾਂ ਬਣਾਉਣ ਲੱਗੇ, ਵੀਡੀਓ ਸ਼ੂਟ ਕਰਨ ਲੱਗੇ ਆ।
ਬਾਜ਼ਾਰੋਂ ਆ ਗਏ ਸੀ ਤੇ ਆਉਂਦਿਆਂ ਸਾਰ ਜੀ ਆਪਾਂ ਆਪਣੇ ਸੂਟਾਂ ਦੀ ਵੀਡੀਓ ਨਹੀਂ ਪਾਈ, ਉਹ ਸ਼ੂਟ ਕਰਨ ਲੱਗੇ ਆ ਤੇ ਟਾਈਮ ਕਾਫੀ ਹੋ ਗਿਆ। ਪਰ ਆਹ ਟਾਈਮ ਨਾ ਥੋੜ੍ਹਾ ਜਿਹਾ ਸ਼ਾਂਤੀ ਦਾ ਹੁੰਦਾ, ਇਸ ਟਾਈਮ ਰੋਡ ਤੋਂ ਥੋੜ੍ਹਾ ਜਿਹਾ ਟ੍ਰੈਫਿਕ ਵੀ ਘੱਟ ਜਾਂਦਾ। ਤੇ ਬਹੁਤ ਸੋਹਣੇ ਸੂਟ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਬਹੁਤ ਘੈਂਟ ਘੈਂਟ ਜੇ। ਪੰਜਾਬੀ ਪਹਿਰਾਵੇ ਤੇ ਜਰੂਰ ਸਬਸਕ੍ਰਾਈਬ ਕਰਿਓ, ਠੀਕ ਹੈ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਪਿਓਰ ਪਸ਼ਮੀਨੇ ਦੇ ਤੇ ਹੈਗਾ ਰਾਮਟੈਕਸ ਦੇ ਨੇ। ਸੈਟਅਪ ਤਿਆਰ ਕਰਨਾ ਪੈਂਦਾ ਸਾਨੂੰ, ਜਿਵੇਂ ਉਹ ਫੋਟੋਗ੍ਰਾਫਰ ਨਹੀਂ ਕਰਦੇ ਹੁੰਦੇ ਕਿ ਜਿਵੇਂ ਫੋਟੋਆਂ ਖਿੱਚਣੀਆਂ ਹੁੰਦੀਆਂ, ਉਵੇਂ ਸਾਨੂੰ ਸੈਟਅਪ ਤਿਆਰ ਕਰਨਾ ਪੈਂਦਾ ਕਿ ਬੈਕਗ੍ਰਾਉਂਡ ਵਧੀਆ ਆਏ। ਮੈਂ ਦਮਨ ਨੂੰ ਕਹਿ ਰਹੀ ਹਾਂ ਬਹਿ ਕੇ ਬਣਾ ਲੈਣਾ ਦੀਵਾਨ ਬੈੱਡ ਤੇ, ਦਮਨ ਕਹਿੰਦੀ ਨਹੀਂ, ਦੀਵਾਨ ਬੈੱਡ ਤੇ ਨਹੀਂ ਬਣਾਉਣੀ, ਇੱਥੇ ਬਣਾਉਣੀ, ਟੇਬਲ ਤੇ ਬਣਾਉਣੀ ਹੈ। ਉਹ ਲਿਆ ਰਹਿ ਗਿਆ, ਹੀਟ ਪੈਡ ਲੈ ਕੇ ਆਉਣਾ ਸੀ। ਮੈਂ ਤੁਹਾਨੂੰ ਦਿਖਾਣੀ ਹਾਂ ਮੈਂ ਕੀ ਕੀ ਸ਼ਾਪਿੰਗ ਕਰਕੇ ਆਈ, ਠੀਕ ਹੈ। ਪਹਿਲਾਂ ਆਪਾਂ ਵੀਡੀਓ ਸ਼ੂਟ ਕਰ ਲਈਏ। ਚਲੋ ਬੇਟਾ ਜੀ। ਦਮਨ, ਕੀ ਹੋ ਗਿਆ? ਦਮਨ, ਕੀ ਗੱਲ? ਚੱਕਰ ਅੰਦਰ ਹੀ ਲੱਗਣ ਡੇ, ਬਾਹਰ ਘੁੰਮ ਲਓ।
ਬਾਹਰ ਠੰਡ ਬਹੁਤ ਹੈ।
ਹਾਂ, ਇੰਨੀ ਕਿੰਨੀ ਕੁ ਬਰਫ਼ ਪੈ ਰਹੀ ਹੈ।
ਤੁਸੀਂ ਤਾਂ ਆਪ ਹੀ ਤਾਂ ਕੰਬਲ ਲੈ, ਉਹ ਕੋਟੀ ਪਾ ਕੇ
ਦਮਨ ਨੇ ਨਾ, ਦਮਨ ਨੇ
ਬੈਠੇ ਹੋ ਤੇ ਮੈਨੂੰ ਕਹਿ ਰਹੇ ਹੋ ਠੰਡ ਕਿੰਨੀ ਕੁ ਹੈ।
ਮੈਂ ਤਾਂ ਬੈਠੀ ਹਾਂ ਨਾ ਆਰਾਮ ਨਾਲ, ਤੁਸੀਂ ਵੀ ਤਾਂ ਬਹੁਤ ਕੁਝ ਪਾਇਆ। ਮੈਂ ਇਕੱਲੇ ਸਿਰਫ ਟੋਪੀ ਪਾਈ, ਸੇਮ ਤੁਹਾਡੇ ਵਰਗਾ ਪਾਈ, ਲੋਅਰ ਟੀ-ਸ਼ਰਟ ਮੈਂ ਪਾਈ ਹੈ। ਤੇ ਦਮਨ ਨੇ ਨਾ ਜ਼ਿਆਦਾ ਖਾ ਪੀ ਲਿਆ ਡੋਸਾ ਇਡਲੀ, ਤੇ ਹੁਣ ਦਮਨ ਔਖਾ ਹੋ ਰਿਹਾ।
ਡੋਸਾ, ਇਡਲੀ, ਗੋਲਗੱਪੇ ਤੇ ਹੁਣ ਏਡਾ ਹੈਵੀ ਜੂਸ।
ਆ ਕੇ ਜੂਸ ਪੀ ਲਿਆ ਤੇ ਕੰਮ ਖਰਾਬ ਹੋ ਗਿਆ ਦਮਨ ਦਾ।
ਚਾਕਲੇਟ।
ਕੋਈ ਨਾ, ਚਾਰ ਚੱਕਰ ਲਾਓ ਬਾਹਰ ਜਾ ਭੱਜ ਕੇ, ਥੋੜਾ ਘੁੰਮ ਘੁੰਮ ਕੇ ਲਾ, ਗਰਮੀ ਆ ਜਾਣੀ।
ਮੰਮਾ, ਨਹੀਂ ਪੀਣਾ ਜੂਸ।
ਆ ਲਾਈਟ ਬੰਦ ਕਰ ਦੇ ਪੁੱਤ, ਹੋ ਗਈ ਵੀਡੀਓ ਸ਼ੀਟ ਸ਼ੂਟ ਹੋ ਗਈ ਸ਼ੂਟ।
ਸੇਕ ਦਿੰਦੀ ਹੈ।
ਹੈਂ?
ਸੇਕ ਦਿੰਦੀ ਹੈ ਲਾਈਟ।
ਹੀਟਰ ਇਹੀ ਲਾ ਲਿਆ ਕਰਾਂਗੇ, ਠੀਕ ਹੈ। ਤੇ ਮੈਂ ਪਾਈ ਹੋਈ ਦਮਨ ਦੀ ਟੋਪੀ ਬੋਦੇ ਵਾਲੀ। ਮੈਨੂੰ ਟੋਪੀ ਜਮਾਂ ਨਹੀਂ ਪਸੰਦ, ਬਸ ਨਾ ਅੱਜ ਊਂ ਹੀ ਪਾ ਲਈ, ਮੈਂ ਕਿਹਾ ਚੱਲ ਪਾ ਲੈਂਦੇ ਹਾਂ, ਥੋੜ੍ਹੀ ਜਿਹੀ ਠੰਡ ਜਿਹੀ ਲੱਗਣ ਡਈ ਤਾਂ ਕਰਕੇ, ਨਹੀਂ ਤੇ ਮੈਂ ਸਕਾਰਫ ਬੰਨ੍ਹ ਕੇ ਰੱਖਦੀ ਹਾਂ। ਮੇਰਾ ਸਕਾਰਫ ਮੇਰਾ ਸਕਾਰਫ ਲੱਭਿਆ ਨਹੀਂ ਹੈਗਾ ਤੇ ਜਦੋਂ ਲੱਭਿਆ ਫਿਰ ਮੈਂ ਬੰਨਾਂਗੀ ਜ਼ਰੂਰ। ਤੇ ਦਮੂ ਲਾ ਰਹੀ ਚੱਕਰ ਤੇ ਆਪਾਂ ਮਿਲਦੇ ਹਾਂ ਤੁਹਾਨੂੰ, ਬਣੇ ਰਹੋ ਤੁਸੀਂ ਵਲੌਗ 'ਚ। ਲੋ ਜੀ, ਉਹ ਗਾਣਾ ਨਹੀਂ, ਮੇਰਾ ਪੀਆ ਘਰ ਆਇਆ ਹੋ ਰਾਮ ਜੀ, ਮੇਰਾ ਗੈਸ ਘਰ ਆਇਆ, ਨਾਲ ਪੀਆ ਵੀ ਘਰ ਆਇਆ। ਕਰ ਤਾਂ ਦੱਸਤਾ ਸੀ ਉਹਨੂੰ ਸਾਰਾ ਕੁਝ। ਮੈਂ ਦੱਸਣ ਜੋਗਾ ਉਹਨੇ।
ਮੈਨੂੰ ਲੱਗਦਾ ਨਹੀਂ ਵੀ ਉਹਨੇ ਕੋਈ ਸੈੱਟ ਕੀਤਾ ਹੋਣਾ ਕੁਝ।
ਕਿਉਂ? ਲੈ।
ਉਹ ਬਰਨਰ।
ਕਹਿੰਦਾ ਸਫਾਈ ਕਰਨ ਵਾਲੀ ਸੀ ਬਸ ਕਹਿੰਦਾ।
ਨਹੀਂ, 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 ਸਭ ਕੁਝ ਜਿਹੜਾ ਬੰਦਾ ਐਕਸਪਰਟ ਹੋਏ ਨਾ, ਉਹ ਪੁੱਛਦਾ ਨਹੀਂ ਹੁੰਦਾ।
ਸਫਾਈ ਨਾ
ਉਹਨੇ ਮੇਰੀ ਸਕੂਟਰੀ ਤੋਂ ਗੈਸ ਲਾਹਿਆ, ਦੂਜੀ ਗੱਲ ਨਹੀਂ ਕੀਤੀ। ਉਹ ਕਹਿੰਦਾ ਜਾਓ, ਘੰਟੇ ਤੱਕ ਆ ਜਿਓ। ਤੇ ਬਾਕੀ ਹੁਣ ਦੇਖਦੇ ਹਾਂ ਜੀ ਗੈਸ ਔਨ ਕਰਕੇ। ਉਹ ਕਹਿੰਦੇ ਤੇਲ ਤੂਲ ਪਾਇਆ ਹੋਇਆ ਸੀ ਇਹਦੇ ਸਾਰੇ ਬਟਨਾਂ ਬੁਟਨਾਂ ਚ ਅੰਦਰ, ਐਂ ਕਹਿ ਰਹੇ ਸੀ।
ਕਿਹਨੇ ਪਾਇਆ ਹੋਇਆ ਸੀ?
ਉਹਨਾਂ ਨੇ ਹੀ, ਗੈਸ ਵਾਲਿਆਂ ਨੇ ਹੀ।
ਅੱਛਾ।
ਹਾਂ, ਤੁਸੀਂ ਖੜ੍ਹ ਜਾਓ, ਇੰਨਾ ਜ਼ੋਰ ਕਾਹਤੋਂ ਲਾਇਆ ਜੇ?
ਤੂੰ ਖੜ੍ਹ ਜਾ, ਮੈਨੂੰ ਚਲਾ ਲੈਣ ਦੇ।
ਚਲਾ ਲੈ। ਤੁਸੀਂ ਤਾਂ ਇੰਨਾ ਜ਼ੋਰ ਲਾਇਆ, ਬੰਦਾ ਮਾਰਨਾ।
ਬੰਦਾ ਮਾਰਨ ਲਈ ਵੀ ਨਹੀਂ ਅੱਜ ਕੱਲ੍ਹ ਇੰਨਾ ਜ਼ੋਰ ਲੱਗਦਾ।
ਅੱਛਾ, ਤਾਂ ਤੂੰ ਮਾਰਿਆ। ਚੰਗੀ ਤਰ੍ਹਾਂ ਲਾਇਓ ਉਹਨੂੰ, ਆਹ ਬੰਦ ਕਰ ਦਿਓ ਇਹਦੇ ਨਾਲ ਪੇਚਕਸ। ਤਾਂ ਤੁਹਾਨੂੰ ਮੈਂ ਸਿਰਫ ਪੇਚਕਸ ਮੈਂ ਲੱਭ ਲੱਭ ਕਮਲੀ ਹੋ ਗਈ, ਲੈ ਦੱਸ।
ਪੇਚਕਸ ਆ ਉਰੇ ਪਿਆ।
ਚਲੋ।
ਠੰਡ।
ਇਹ ਤਾਂ ਸੁਣਿਆ ਸੀ ਚਾਹ ਰਿੱਝ ਰਿੱਝ ਕਮਲੀ ਹੋ ਗਈ। ਤੂੰ ਕਹੀ ਨੇ ਮੈਂ ਲੱਭ ਲੱਭ ਕਮਲੀ ਹੋ ਗਈ।
ਲੱਭ ਲੱਭ ਹੀ ਬੰਦਾ ਕਮਲਾ ਹੋ ਜਾਂਦਾ, ਇਹ ਤੁਹਾਨੂੰ ਪਤਾ ਨਹੀਂ।
ਅੱਛਾ।
ਇੱਕ ਬਰਨਰ ਕਿੱਥੇ ਆ? ਆਹ ਤਿੰਨ ਨੇ, ਮੈਂ ਕਿਤੇ ਦੋ ਹੀ ਦਿੱਤੇ।
ਯਾਰ, ਇਹ ਮੂੰਹ ਜਿਹਾ ਕਿੱਥੇ ਆ ਸੀ ਮੈਂ।
ਲਓ ਜੀ, ਸਾਡਾ ਗੈਸ ਘਰ ਆ ਗਿਆ ਤੇ ਦੇਖਦੇ ਹਾਂ ਹੁਣ ਚਲਾ ਕੇ ਕੀ ਬਣਿਆ।
ਤੇਲ ਨਹੀਂ ਚੜਿਆ।
ਪੈਸੇ ਕਿੰਨੇ ਲਏ ਆ, ਦੱਸੋ?
ਪੈਸੇ ਲੈ ਲਓ 450 ਰੁਪਈਆ।
ਚਲੋ, 350 ਨੂੰ ਵਿਹਲੇ ਨੂੰ ਦੇ ਆਏ ਹਾਂ ਤੇ ਇਹ ਤਾਂ ਫੇਰ ਵਿਚਾਰੇ ਨੇ। ਤੇ ਇੱਕ ਹੋਰ ਸੀ ਇਹਦੀਆਂ ਦਮੂ ਪੱਤੀਆਂ ਦੀਆਂ ਇਹਦੀ।
I don't know.
ਇਹ ਉੱਥੇ ਛੱਡ ਆਏ ਘਰ।
ਕਿਹੜੀ ਪੱਤੀ?
ਉਹ ਰਹਿ ਗਈ ਥੱਲੇ ਵਾਲੀ।
ਯਾਰ, ਇਹ ਚੀਜ਼ ਤਾਂ ਯਾਰ ਤੁਸੀਂ ਉਰੇ ਛੱਡ ਕੇ ਜਾਣੀ ਚਾਹੀਦੀ ਸੀ।
ਨਹੀਂ, ਨਹੀਂ, ਅਸੀਂ ਨਾਲ ਲੈ ਗਏ। ਦਮੂ ਤੂੰ ਪਾਈ ਸੀ ਜੇਬ 'ਚ।
ਨਹੀਂ, ਮੈਂ ਨਹੀਂ ਪਾਈ। ਮੇਰੇ ਕੋਲ ਇੱਕ ਸੀਗੀ, ਇੱਕ ਥੱਲੇ ਡਿੱਗੀ ਸੀ, ਉਹ ਚੱਕ ਲਿਆਈ ਸੀ।
ਆਹੋ, ਇਹ ਉੱਥੇ ਰਹਿ ਗਈ।
ਚਲਾ ਕੇ ਦੇਖੋ ਪਹਿਲਾਂ ਯਾਰ। ਆਹ ਲਾਓ ਸ਼ਿਕੰਜੇ।
ਸਿਲੰਡਰ ਲੱਗਿਆ, ਥੱਲੋਂ ਬੰਦ ਕੀਤਾ। ਲਓ, ਹੁਣ ਦੱਸੋ ਕਿੰਨੀਆਂ ਰੋਟੀਆਂ ਖਾਣੀਆਂ?
ਚੁੱਲ੍ਹਾ ਖਰਾਬ ਹੋ ਜੇ ਨਾ, ਬਹੁਤ ਵੱਡੀ ਟੈਨਸ਼ਨ ਹੈ।
ਪਤਾ ਟਾਈਮ ਨਹੀਂ ਹੈਗਾ।
ਘਰੇ ਅਸੀਂ ਨੇ 100 ਕੰਮ ਕਰਨੇ ਨੇ, ਰੋਟੀ ਪਕਾਉਣੀ ਹੈ।
ਮੈंਨੇ ਫੁੱਲ ਕਰਤਾ ਹਨਾ। ਚਲੋ ਠੀਕ ਹੈ, ਕੋਈ ਗੱਲ।
ਉੱਚੇ ਦੇ ਉੱਤੇ ਪਤੀਲਾ ਰੱਖ ਕੇ ਦੇਖੋ ਕੋਈ।
ਪਤੀਲਾ ਰੱਖਿਆ ਕੀ ਹੋਣਾ?
ਸੈਂਟਰ ਵਾਲਾ ਦੇਖਿਓ, ਚੱਲਦਾ।
ਇਹਨੂੰ ਰੱਖ ਕੇ ਨਾ ਫੇਰ ਚਲਾ, ਠਕ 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 ਕਰਦਾ ਫਿਰ।
ਉਹ ਰੱਖ ਕੇ ਤਾਂ ਹਰੇਕ ਕੋਈ ਠਕ ਠਕ ਕਰਦਾ ਹੀ ਏ।
ਲੈ, ਫਿਰ ਠੀਕ ਕਰਾ ਕਰਾਉਣਾ।
ਫੇਰ ਕੀ ਫਾਇਦਾ 450, 300 ਲੈ।
ਕੋਈ ਗੱਲ ਨਹੀਂ, ਇੰਨੀ ਜੀ ਪਤਾ ਲੱਗ ਜੂ।
600-700 ਤਾਂ ਹੀ ਲੈ ਆਏ।
ਥੋੜੀ ਗੈਸ ਜ਼ਿਆਦਾ ਵਧਾਤੀ ਯਾਰ ਉਹਨੇ।
ਵਧੀਆ ਕੀਤਾ, ਛੇਤੀ ਕੰਮ ਹੋ ਜਾਊਗਾ।
ਆਹੋ, ਗੈਸ ਫੂਕਣੀ ਵੀ ਜ਼ਿਆਦਾ ਨਾ।
ਤੁਸੀਂ ਇਹ ਨਹੀਂ ਸੋਚਦੇ ਵੀ ਉਹ ਛੇਤੀ ਬਣ ਵੀ ਜਾਊਗੀ ਚੀਜ਼।
ਇੰਨੀ ਨਹੀਂ ਗੈਸ ਐਕਸਟਰਾ ਆ ਰਹੀ ਹੈ, ਪਤੀਲੇ ਦੇ ਥੱਲੇ ਤੱਕ ਰਵੇ ਗੈਸ। ਆਹ ਦੇਖੀ, ਜ਼ਿਆਦਾ ਹੀ ਆ ਰਹੀ ਹੈ ਸਰ, ਓਵਰ।
ਚਲੋ, ਤੁਸੀਂ ਸਿਮ ਕਰਕੇ ਬਣਾ ਲਿਓ।
ਦੋ ਤਿੰਨ ਵਾਰੀ, ਦੋ ਤਿੰਨ ਵਾਰੀ ਚੈੱਕ ਕਰ ਲੈਣ ਦਿਓ। ਠੀਕ ਹੈ।
150 ਰੁਪਏ ਲੈਤਾ ਉਹਨੇ।
ਦੇਖੋ, ਸੱਚੀ?
ਹਾਂ।
ਮੈਂ ਤੁਹਾਨੂੰ ਪਹਿਲਾਂ ਦੱਸਿਆ, ਅਸੀਂ ਸੁਨਾਮ ਲੈ ਕੇ ਗਏ, ਕਿਉਂਕਿ ਅਸੀਂ ਸੁਨਾਮ ਚੁੰਨੀਆਂ ਡਾਈ ਕਰਾਉਣੀਆਂ ਨਾ, ਉਦਣ ਅਵਤਾਰ ਨੂੰ ਛੁੱਟੀ ਸੀ ਹਨਾ, ਤੇ ਅਵਤਾਰ ਕਹਿੰਦੇ ਕਿ ਚੱਲ ਆਪਾਂ, ਮੈਨੂੰ ਵੀ ਛੁੱਟੀ, ਆਪਾਂ ਉੱਧਰ ਲੈ ਜਾਂਦੇ ਹਾਂ ਕਿ ਉੱਥੋਂ ਠੀਕ ਕਰਾ ਲਾਂਗੇ ਹਨਾ। ਮੈਂ ਪਹਿਲਾਂ ਵੀ ਸ਼ਾਇਦ ਵੀਡੀਓ 'ਚ ਜ਼ਿਆਦਾ ਗੱਲ ਨਹੀਂ ਕੀਤੀ ਹਨਾ। ਉਹ ਮੁੰਡਾ ਕਹਿੰਦਾ ਕਿ ਮੇਰੇ ਜੀ 15 ਆਪਰੇਸ਼ਨ ਹੋਏ ਨੇ, ਤੁਰਦਾ ਫਿਰਦਾ ਸੀ, ਥੋੜ੍ਹੀ ਜਿਹੀ ਲੱਤ ਉਹ ਲਗਾ ਕੇ ਤੁਰਦਾ ਸੀ ਨਾ, ਉਹਨੇ ਦੁਕਾਨ ਖੋਲ੍ਹਤੀ, ਗੈਸ ਚੁੱਲ੍ਹੇ ਸੇਲ ਕਰਦਾ ਸੀ। ਤੇ ਚੱਲ ਕਹਿੰਦਾ, ਅਸੀਂ ਕਿਹਾ ਠੀਕ ਕਰ ਦੇਂਗਾ, ਕਹਿੰਦਾ ਹਾਂ ਠੀਕ ਕਰ ਦਾਂਗਾ। ਉਹ ਆਪਰੇਸ਼ਨਾਂ ਵਾਲੀ ਗੱਲ ਐ ਹੋਈ, ਮੈਂ ਆਖਿਆ ਵੀਰੇ ਕੋਈ ਸਕੂਟੀ ਹੈਗੀ, ਅਸੀਂ ਮਾੜਾ ਜਿਹਾ ਉੱਥੋਂ ਤੱਕ ਜਾਣਾ ਸੀ, ਗੱਡੀ ਤੇ ਆਏ ਹਾਂ। ਤੇ ਕਹਿੰਦਾ ਨਹੀਂ ਜੀ, ਮੇਰੇ ਤੇ 15 ਆਪਰੇਸ਼ਨ ਹੋਏ, ਮੈਂ ਤਾਂ ਸਕੂਟਰੀ ਚਲਾ ਹੀ ਨਹੀਂ ਸਕਦਾ। ਚਲੋ ਹਨਾ, ਮੈਨੂੰ ਵੀ ਲੱਗਿਆ ਹਾਂ ਵਿਚਾਰੇ ਦੇ 15 ਆਪਰੇਸ਼ਨ ਹੋਏ ਨੇ ਜਾਂ ਕਿਵੇਂ, ਪਰ ਉਹਨੇ ਜਿਹੜੀ ਬੇਈਮਾਨੀ ਕੀਤੀ ਨਾ, ਮੇਰਾ ਉੱਥੋਂ ਇੰਨਾ ਗੁੱਸਾ ਚੜ੍ਹਿਆ ਨਾ, ਮੇਰਾ ਹਜੇ ਗੇੜਾ ਨਹੀਂ ਲੱਗਿਆ ਉੱਧਰ ਦਾ।
ਮੈਨੂੰ ਕਹਿੰਦਾ ਤੁਸੀਂ ਇਸ ਟਾਈਮ ਨਾ ਸਹੀ ਜਗ੍ਹਾ ਤੇ ਪਹੁੰਚ ਗਏ ਹੋ।
ਉਹ ਪਤਾ
ਜਦੋਂ ਉਹਨੇ ਪੇਚਕਸ ਐ ਕਰਕੇ ਫੜ ਕੇ, ਐ ਕਰਕੇ ਫੜਨ ਲੱਗਿਆ ਨਾ, ਮੈਂ ਸਮਝ ਗਿਆ, ਮੈਂ ਕਿਹਾ ਮੈਂ ਵਾਕਈ ਸਹੀ ਜਗ੍ਹਾ ਤੇ ਆ ਗਿਆ।
ਪੇਚ ਨਾ ਆਹ ਜਿਹੜੇ ਬਟਨ ਨੇ ਨਾ, ਆਹ ਅਸੀਂ ਆਪ ਖਰੀਦ ਕੇ ਲਿਆਏ ਤੇ ਆਪ ਅਵਤਾਰ ਨੇ ਪਾਏ। ਜੇ ਅਸੀਂ ਕਹੀਏ ਕਿ ਆਹ ਪਾ ਦੇ, ਨਹੀਂ ਇਹਦੀ ਤਾਂ ਲੋੜ ਨਹੀਂ। ਜੇ ਕਹੀਏ ਅਸੀਂ ਆਹ ਪਾ ਦੇ, ਇਹਦੀ ਤਾਂ ਲੋੜ ਹੀ ਨਹੀਂ। ਮਤਲਬ ਸਾਨੂੰ ਉਹਨੇ ਗੱਲ ਨਹੀਂ ਕਰਨ ਦਿੱਤੀ। ਅਸੀਂ ਸੋਚਿਆ ਸ਼ਾਇਦ ਗੈਸ ਠੀਕ ਕਰਦਾ ਤੇ ਚੱਲ ਕਰ ਦੇਗਾ, ਪਰ ਕਿੱਡੀ ਗਲਤ ਗੱਲ ਹੈ ਨਾ ਹਨਾ, ਐਵੇਂ ਕਿਸੇ ਨਾਲ ਬੇਈਮਾਨਾ ਕਰਨਾ। ਤੇ ਉਹਨੇ 350 ਰੁਪਈਆ ਲਿਆ। ਫਿਰ ਉਹਨੂੰ ਅਸੀਂ ਕਿਹਾ ਕਿ ਇਹਦਾ ਬਟਨ ਖਰਾਬ ਆ, ਕਰ, ਨਹੀਂ ਜੀ ਬਟਨ ਦੀ ਤਾਂ ਲੋੜ ਨਹੀਂ, ਆਹ ਠੀਕ ਚੱਲਦਾ ਨਹੀਂ ਸਹਿ ਹੈਗਾ ਤੇ ਅਸੀਂ ਕਿ ਚਲਾਇਆ ਨਹੀਂ, ਇਹ ਕਰ, ਇਹ ਫਲਾਣਾ ਨਹੀਂ। ਮੇਰਾ ਇੰਨਾ ਮਨ ਚੱਕਿਆ, ਜਿੱਦਣ ਮੈਂ ਸੁਨਾਮ ਗਈ ਉਹਦੀ ਮੈਂ ਉਹ ਕੁੱਤੇ ਖਾਣੀ ਕਰਕੇ ਆਉਣੀ, ਉਹ ਕੁੱਤੇ ਖਾਣੀ ਕਰਨੀ ਜਿਹਦੀ ਕਿਸੇ ਨੇ ਕੀਤੀ ਨਾ ਹੋਏ। ਤੁਸੀਂ ਕੰਮ ਕਰੋ, ਚਾਹੇ ਤੂੰ 500 ਲੈ ਲੈਂਦਾ, ਹੁਣ ਉਹਨੇ 150 ਲਿਆ, ਕੰਮ ਕੀਤਾ, ਸਾਫ਼ ਕਰਤਾ। ਜਿਹੜੀ ਮੇਨ ਪ੍ਰੋਬਲਮ ਆਉਂਦੀ ਸੀ, ਜਦੋਂ ਬੰਦ ਕਰਦੇ ਹਾਂ, ਐਵੇਂ ਔਨ ਕਰਦੇ ਹਾਂ, ਡਰ ਆਵਾਜ਼ ਕਰਦਾ ਸੀ। ਜੇ ਘੱਟ ਕਰਨਾ ਉਹਨੇ ਬੁੱਝ ਜਾਣਾ ਹਨਾ। ਉਦੋਂ ਮੈਨੂੰ ਬੜਾ ਗੁੱਸਾ ਚੜ੍ਹਿਆ। ਅੱਜ ਫਿਰ ਮੈਂ ਸੜੀ ਬਲੀ ਗੈਸ ਇੱਥੇ ਲੈ ਕੇ ਗਈ, ਮੈਂ ਇੱਥੋਂ ਠੀਕ ਕਰਵਾਨੇ ਆ। ਤੇ ਆਹ ਸੀ ਸਾਡੀ ਸਟੋਰੀ। ਤੁਸੀਂ?
ਮੈਂ ਤਾਂ ਕੀ ਹੈ, ਬਸ ਰੋਟੀ ਹੋ ਗਈ, ਬਸ ਮੈਂ ਕਰਿਆ।
ਕੰਮ ਕਰ ਆਏ ਤੁਸੀਂ। ਆਹ ਟੋਪੀਆਂ ਪਾ ਲਈਆਂ, ਹੁਣ ਪੱਗ ਬੰਨ੍ਹ ਲਓ, ਸਿਆਲ ਆ ਗਈ ਹੈ, ਠੀਕ ਹੈ?
ਠੀਕ ਹੈ ਸਰ।
ਸਿਆਲ ਆ ਗਈ, ਨਹੀਂ ਸਿਆਲ ਆ ਗਿਆ।
ਦਮੂ ਜੂਸ ਪਿਆਤਾ ਸੀਗਾ?
ਪੀ ਲਿਆ ਸੀਗਾ, ਮੈਂ ਤਾਂ ਔਖੀ ਹੋ ਗਈ ਪੀ ਕੇ।
ਅੱਛਾ।
ਮੈਂ ਤਾਂ ਢਿੱਡ ਆਫਰ ਗਿਆ। ਖਾਧੇ ਉੱਤੋਂ ਤਿੰਨ ਤਿੰਨ ਚੀਜ਼ਾਂ ਹੋਈਆਂ ਸੀ, ਗੋਲ ਗੱਪੇ ਕੀ, ਇਡਲੀ ਕੀ, ਡੋਸਾ ਕੀ। ਉਸ ਤੋਂ ਬਾਅਦ ਪੀ ਜੂਸ ਲਿੱਤਾ, ਉਹ ਵੀ ਏਡਾ ਹੈਵਾ ਪੂਰਾ ਚੌੜਾ ਗਲਾਸ ਭਰ ਕੇ।
ਸਤਿ ਸ਼੍ਰੀ ਅਕਾਲ।